ਪਰ ਅੱਜ ਦੇ ਦਿਨ ਉਹਨਾਂ ਨੇ ਕੋਈ ਹਥਿਆਰ ਨਹੀਂ ਚੁੱਕਿਆ ਕੇਵਲ ਗੁਰੂ ਕੇ ਹਜੂਰ ਬੈਠ ਕੇ ਆਸਾ ਕੀ ਵਾਰ ਦਾ ਕੀਰਤਨ ਸਤਿਗੁਰਾਂ ਦੇ ਪਾਵਨ ਬਚਨਾਂ ਦਾ ਨਿਤਨੇਮ ਹੀ ਕਰ ਰਹੇ ਸਨ ਤੇ ਸਰਕਾਰੀ ਗੁੰਡਿਆਂ ਨੇ ਉਹ ਅੱਜ ਦੇ ਦਿਨ ਅਤ ਕਰ ਦਿੱਤੀ ਤੇਲ ਪਾ ਪਾ ਕੇ ਜੂੰਦੇ ਸਾੜੇ ਝੰਡਾ ਨਾ ਬਨ ਕੇ ਸਾੜੇ ਗਏ ਗੋਲੀਆਂ ਮਾਰੀਆਂ ਟੁਕੜੇ ਟੁਕੜੇ ਕਰ ਦਿੱਤੇ ਟੋਕਰਿਆਂ ਚ ਪਾ ਦਿੱਤੇ ਅੱਜ ਦਾ ਦਿਨ ਬੜਾ ਹੀ ਦੁਖਦਾਈ ਹੈ ਸ੍ਰੀ ਇਕਾਖਰ ਸਾਹਿਬ ਗੁਰੂ ਜੀ ਦੀ ਫਤਿਹ ਅੱਜ 21 ਫਰਵਰੀ 2024 ਦਾ ਦਿਨ ਹੈ 21 ਫਰਵਰੀ ਜਦੋਂ ਵੀ ਸਾਲ ਬਾਦ ਆਉਂਦੀ ਹੈ ਤੇ ਸਿੱਖ ਪੰਥ ਤੇ ਪੰਜਾਬ ਵਾਸਤੇ ਉਹ ਅੱਲੇ ਜ਼ਖਮ ਮੁੜ ਹਰੇ ਹੁੰਦੇ ਨੇ ਜਿਸ ਤੀਆਂ ਚੀਜ਼ਾਂ ਨੂੰ ਬਰਦਾਸ਼ਤ ਕਰਨਾ ਔਖਾ ਇਹ ਕਹਿ ਲਈਏ ਨਾ ਬਖਸ਼ਣ ਯੋਗ ਤੇ ਨਾ ਭੁੱਲਣ ਯੋਗ 21 ਫਰਵਰੀ 1920 ਨੂੰ ਸ਼ਹੀਦ ਭਾਈ ਲਖਮਣ ਸਿੰਘ ਧਾਰੋਵਾਲ ਉਹਨਾਂ ਦਾ ਸਮੂੱਚਾ ਜਥਾ ਸ਼ਾਕਾ ਨਨਕਾਣਾ ਸਾਹਿਬ ਇਹ ਜਦੋਂ ਪੰਨੇ ਇਤਿਹਾਸ ਦੇ ਸਾਹਮਣੇ ਆਉਂਦੇ ਹੈ ਇੱਕ ਪਾਸੇ ਨਰੈਣੂ ਮਹੰਤ ਗੋਰੀ ਸਰਕਾਰ ਜਿਨ੍ਹਾਂ ਨੇ ਗੁਰਦੁਆਰਾ ਪ੍ਰਬੰਧ ਵਿੱਚ ਵੱਡਾ ਖੱਲਰ ਪਾ ਕੇ ਸਿੱਖ ਪੰਥ ਦਾ ਜਾਨੀ ਮਾਲੀ ਨੁਕਸਾਨ ਕੀਤਾ ਇੱਜ਼ਤ ਨਾ ਖਿਲਵਾੜ ਕੀਤਾ ਸਿਦਾਂਤਾਂ ਦੀ ਸੱਟਮਾਰੀ ਭਾਵਨਾਵਾਂ ਨੂੰ ਠੇਸ ਵਜਈ ਜਿਸ ਦੇ ਹੱਲ ਲਈ ਇੱਕ ਰੋਸ਼ਮਈ ਸੰਘਰਸ਼ ਸ਼ਹੀਦ ਭਾਈ ਲਖਮਨ ਸਿੰਘ ਉਹਨਾਂ ਨੇ ਸ਼ੁਰੂ ਕੀਤਾ ਪਰ ਅੱਜ ਦੇ ਦਿਨ ਉਹਨਾਂ ਨੇ ਕੋਈ ਹਥਿਆਰ ਨਹੀਂ ਚੁੱਕਿਆ ਕੇਵਲ ਗੁਰੂ ਕੇ ਹਜ਼ੂਰ ਬੈਠ ਕੇ ਆਸਾ ਕੀ ਵਾਰ ਦਾ ਕੀਰਤਨ ਸਤਿਗੁਰਾਂ ਦੇ ਪਾਵਨ ਬਚਨਾਂ ਦਾ ਨਿਤਨੇਮ ਹੀ ਕਰ ਰਿਹਾ ਸਨ ਇਹ ਸਰਕਾਰੀ ਗੁੰਡਿਆਂ ਨੇ ਉਹ ਅੱਜ ਦੇ ਦਿਨ ਅੱਤ ਕਰ ਦਿੱਤੀ ਤੇਲ ਪਾ ਪਾ ਕੇ ਜਿਉਂਦੇ ਸਾੜੇ ਝੰਡਾ ਨਾ ਬਨ ਕੇ ਸਾੜੇ ਗਏ ਗੋਲੀਆਂ ਮਾਰੀਆਂ ਟੁਕੜੇ ਟੁਕੜੇ ਕਰ ਦਿੱਤੇ ਟੋਕਰਿਆਂ ਚ ਪਾ ਦਿੱਤੇ ਅੱਜ ਦਾ ਦਿਨ ਬੜਾ ਹੀ ਦੁਖਦਾਈ ਹੈ ਸਭ ਤੋਂ ਪਹਿਲਾਂ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ ਜਿਨ੍ਹਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਗੁਰੂ ਪੰਥ ਵਾਸਤੇ ਕੀਤਾ ਦੂਜੇ ਬੰਨੇ ਅਫਸੋਸ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਕਿਸੇ ਨੇ ਪ੍ਰਧਾਨਗੀ ਲੈ ਲਈ ਤੇ ਕਿਸੇ ਸਰਕਾਰ ਨੇ ਆਪਣੇ ਜ਼ਹੀਤੇ ਝੋਲੀ ਚੁੱਕੋ ਗੁੰਡੇ ਬਦਮਾਸ਼ ਬਚਾਲੇ ਤੇ ਸਰਕਾਰ ਨੇ ਆਪਣੇ ਕੀਤੇ ਤੇ ਪਰਦੇ ਪਾਉਣ ਦਾ ਕੋਝਾ ਯਤਨ ਕੀਤਾ ਜਿੰਨਾ ਕਰਕੇ ਕਿਤੇ ਨਾ ਕਿਤੇ ਨਰੈਣੂ ਮਹੰਤ ਵਰਗੇ ਬਦਮਾਸ਼ ਬਰੀ ਵੀ ਹੋਏ ਅੱਜ 21 ਫਰਵਰੀ ਮੁੜ ਸਾਹਮਣੇ ਖੜੀ ਹੈ 21 ਫਰਵਰੀ ਤੋਂ ਪਹਿਲਾਂ ਵੀ ਇੱਕ 2020 100 ਸਾਲ ਬਾਅਦ ਸ਼੍ਰੋਮਣੀ ਕਮੇਟੀ ਤੇ ਕਾਬਜ ਬਾਦਲ ਕਿਆਂ ਵੱਲੋਂ 328 ਰੂਪ ਉਹਨਾਂ ਦਾ ਇਨਸਾਫ ਮੰਗ ਰਹੇ ਉਹਨਾਂ ਸਿੱਖ ਸੰਗਤਾਂ ਦੇ ਨਾਲ ਵੀ ਉਹੀ ਕੀਤਾ ਜੋ ਗੋਰੀ ਸਰਕਾਰ ਤੇ ਨਰੈਣੂ ਮント ਨੇ ਕੀਤਾ ਸੀ ਅੱਜ ਹੁਣ 21 ਫਰਵਰੀ 2024 ਮੁੜਾ ਖੜੀ ਹੈ ਅੱਜ ਸਾਡੇ सरकार, सरकार किसान ਭਰਾ ਸਰਹੱਦ ਤੇ ਖੜੇ ਨੇ ਕਿਸਾਨੀ ਦੀ ਖਾਤਰ ਖੇਤੀ ਦੀ ਖਾਤਰ ਪਾਉਣ ਪਾਣੀ ਧਰਤੀ ਦੀ ਖਾਤਰ ਮਨਵਤਾ ਦੀ ਖਾਤਰ ਤੇ ਦੂਜੇ ਬੰਨੇ ਅੜੀਏਲ ਸਰਕਾਰ ਮੋਦੀ ਸਰਕਾਰ ਜਿੰਨੇ ਖੱਟਰ ਸਰਕਾਰ ਬੈਰੀਅਰ ਲਾ ਕੇ ਤੇ ਉਹਨਾਂ ਨੂੰ ਸ਼ਾਂਤਮਈ ਆਵਾਜ਼ ਦੇਣ ਤੋਂ ਵੀ ਰੋਕਿਆ ਜਾ ਰਿਹਾ ਹੈ ਪਤਾ ਲੱਗਿਆ ਅੱਜ ਸਾਡੇ ਕਿਸਾਨ ਭਰਾ ਨੌਜਵਾਨ ਉਥੇ ਜਿੱਦ ਕਰੀ ਬੈਠੇ ਨੇ ਕਿ ਅਸੀਂ ਬਾਰਡਰ ਤੋੜ ਕੇ ਦਿੱਲੀ ਪਹੁੰਚਣਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਤੁਹਾਡੇ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਵੀ ਕੀਤੀ ਹੈ ਨੌਜਵਾਨੋ ਜੋਸ਼ ਦੇ ਨਾਲ ਨਾਲ ਹੋਸ਼ ਤੋਂ ਕੰਮ ਜ਼ਰੂਰ ਲਿਓ ਮੋਦੀ ਸਰਕਾਰ ਨੂੰ ਇੱਥੇ ਕਿ ਜ਼ਰੂਰ ਅਸੀਂ ਕਵਾਂਗੇ ਅੜੀਅਲ ਸੁਭਾ ਛੱਡੇ ਲੋਕਾਂ ਨੇ ਸਰਕਾਰ ਬਣਾਈ ਸਰਕਾਰ ਲੋਕਾਂ ਲਈ ਬਣੀ ਸਰਕਾਰ ਦਾ ਫਰਜ ਸੀ ਕਾਨੂੰਨ ਲੋਕਾਂ ਲਈ ਬਣਾਏ ਜਾਂਦੇ ਨਾ ਕਿ ਸਰਕਾਰ ਲਈ ਬਣਾਏ ਜਾਂਦੇ ਹੁਣ ਇੱਥੇ ਸਰਕਾਰ ਦਾ ਵਤੀਰਾ ਸਹੀ ਨਹੀਂ ਹੈ ਸ਼ਾਂਤਮਈ ਰੋਸ਼ ਨੂੰ ਡਾਂਗਾ ਮਾਰਨੀਆਂ ਗੋਲੀਆਂ ਮਾਰਨੀਆਂ ਰਾਵਾਂ 'ਚ ਢੱਕਾ ਲਾਉਣੀਆਂ ਕਈ ਤਰ੍ਹਾਂ ਦੇ ਉਹਨਾਂ ਤੇ ਮੁਕਦਮੇ ਦਰਜ ਕਰਨੇ ਡਰਾਵੇ ਦੇਣੇ ਗੋਲੀ ਦੇ ਆਰਡਰ ਦੇ ਦੇਣੇ ਇਹ ਸਹੀ ਨਹੀਂ ਹੈ ਆਪਣੇ ਦੇਸ਼ ਵਿੱਚ ਤੁਸੀਂ ਵਰਨਵੰਡ ਖੜੀ ਕਰ ਰਹੇ ਹੋ ਤੇ ਪੰਜਾਬ ਨੂੰ ਤੁਸੀਂ ਵੱਖਰਾ ਹਿੱਸਾ ਦੱਸ ਰਹੇ ਹੋ ਜੋ ਕਿ ਸਰਕਾਰ ਵਾਸਤੇ ਠੀਕ ਨਹੀਂ ਮੋਦੀ ਸਰਕਾਰ ਜਿਹੜੀ ਹੈ ਅਜੇ ਵੀ ਇਹਦੇ ਤੇ ਵਿਚਾਰ ਕਰਕੇ ਇਸ ਗੱਲ ਨੂੰ ਇੱਥੇ ਉਹਦਾ ਨਿਪਟਾਰਾ ਕਰੇ ਦੂਜੇ ਬੰਨੇ ਨੌਜਵਾਨ ਜਿਹੜੇ ਸਾਡੇ ਉੱਥੇ ਜਾ ਕੇ ਬੈਠੇ ਹੋਏ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਨੌਜਵਾਨ ਭਰਾਵੋ ਇਹੋ ਜਿਹੀ ਆਗੂ ਵੀ ਆਉਣਗੇ ਤੁਹਾਨੂੰ ਇਹੋ ਜਿਹਾ ਭਾਸ਼ਣ ਗਰਮ ਦੇ ਦੇ ਕੇ ਅੱਗੇ ਲੜਾ ਕੇ ਜਾਂ ਤਾਂ ਮਰਵਾ ਕੇ ਪਹਿਲਾਂ ਜਿਹੜੇ ਮਰਵਾਏ ਸਨ ਉਹਨਾਂ ਦਾ ਕਿਸੇ ਨੇ ਇਨਸਾਫ ਨਹੀਂ ਮੰਗਿਆ ਹਾਂ ਦਾ ਨਾਰਾ ਨਹੀਂ ਮਾਰਿਆ 700 ਦੇ ਕਰੀਬ ਜਾਨਾਂ ਗਈਆਂ ਗੱਡੀਆਂ ਥੱਲੇ ਦੇ ਦਿੱਤੇ ਗਏ ਕਿੰਨੇ ਕ ਮਗਰ ਆਗੂ ਪਹੁੰਚੇ ਇੱਥੇ ਵੀ ਨਹੀਂ ਪਹੁੰਚਣਗੇ ਹੁਣ ਇੱਥੇ ਤੁਹਾਨੂੰ ਇਹ ਗੱਲਾਂ ਜਰੂਰ ਸੋਚਣੀਆਂ ਵਰਦੀਆਂ ਨੇ ਜਿਹੜੇ ਆਗੂ ਅੱਗੇ ਲੱਗੇ ਨੇ ਉਹ ਕੀ ਕਰਨਗੇ ਨਹੀਂ ਕਰਦੇ ਤੇ ਫਿਰ ਉਹਨਾਂ ਦਾ ਮਗਰ ਲਿਆਨੇ ਕੀ ਕਰਨਾ ਹੈ ਇਹ ਸੋਚਣਾ ਵਰਦਾ ਔਰ ਅੱਗੇ ਲੱਗਣਾ ਮਾੜੀ ਗੱਲ ਨਹੀਂ ਅੱਗੇ ਜਾ ਕੇ ਜੋਜਣਾ ਬਣਦਾ ਹੈ ਪਰ ਸਰਕਾਰ ਦਾ ਜਿਹੜਾ ਰਵਈਆ ਉਹ ਗੋਲੀ ਮਾਰਨ ਵਾਲਾ ਕਿਸਾਨ ਕਿਸੇ ਦੇ ਡਾਂਗ ਮਾਰਦਾ ਹੈ ਤੇ ਕਾਰਵਾਈ ਗੋਲੀ ਜੇ ਕਿੱਥੇ ਪ੍ਰਸ਼ਾਸਨ ਨੇ ਕਿਸੇ ਦਾ ਸਿਰ ਪਾੜ ਦਿੱਤਾ ਹੈ ਤੇ ਉੱਥੇ ਕੋਈ ਸੁਣਵਾਈ ਨਹੀਂ ਗੋਲੀਆਂ ਤੱਕ ਮਾਰ ਕੇ ਬੱਜਾ ਦਿੱਤ ਕਰ ਦਿੱਤੇ ਨੇ ਕਿਸਾਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਣੀ ਇੱਥੋਂ ਦਾ ਕਾਨੂੰਨ ਇੱਥੋਂ ਦਾ ਪ੍ਰਸ਼ਾਸਨ ਇਸੋਂ ਦੀਆਂ ਅਦਾਲਤਾਂ ਦੀ ਗੱਲ ਵੀ ਸਰਕਾਰ ਇੱਥੇ ਸੁਣ ਨਹੀਂ ਰਹੀ ਜਦ ਕਿ ਸੁਪਰੀਮ ਕੋਰਟ ਵੀ ਕਹਿ ਰਿਹਾ ਹੈ ਕਿ ਇਹਨਾਂ ਨੂੰ ਹੱਕ ਹਕੂਕ ਹਨ ਇਹ ਸੰਘਰਸ਼ ਕਰ ਸਕਦੇ ਨੇ ਅੰਦੋਲਨ ਕਰ ਸਕਦੇ ਨੇ ਪਰ ਰੋਕਿਆ ਜਾ ਰਿਹਾ ਹੈ ਇਸ ਲਈ ਨੌਜਵਾਨ ਭਰਾਵੋ ਜੇ ਤੁਸੀਂ ਉੱਥੇ ਅੱਗੇ ਹੋ ਕੇ ਨਹੀਂ ਲੜਦੇ ਸ਼ਾਂਤਮਈ ਰਹਿੰਦੇ ਹੋ ਇਹ ਤੁਹਾਨੂੰ ਗਾਂਧੀਵਾਦੀ ਕਹਿਣਗੇ ਅੱਗੇ ਹੋ ਕੇ ਲੜਦੇ ਨੇ ਤੁਹਾਨੂੰ ਮਰਵਾ ਕੇ ਆਪੇ ਭੱਜਣ ਦੀ ਕੋਸ਼ਿਸ਼ ਕਰਨਗੇ ਇਸ ਲਈ ਜੋਸ਼ ਤੇ ਹੋਸ਼ ਦੋਵਾਂ ਨੂੰ ਇਕੱਠੇ ਰੱਖ ਕੇ ਚੱਲਿਓ ਮੰਨ ਲਓ ਸਾਨੂੰ ਉਹ ਦਿੱਲੀ ਤੋਂ ਅੱਗੇ ਨਹੀਂ ਜਾਣ ਦੇਣਾ ਚਾਹੁੰਦੇ ਅਸੀਂ ਦਿੱਲੀ ਜਾ ਕੇ ਕਰਨਾ ਵੀ ਕੀ ਹੈ ਤੁਸੀਂ ਦਿੱਲੀ ਨੂੰ ਜਾਣ ਵਾਲੇ ਜਿੰਨੇ ਰਾਹ ਨੇ ਉਹ ਆਪਾਂ ਸਾਰੇ ਮਿਲ ਕੇ ਬੰਦ ਕਰੀਏ ਉਦੋਂ ਬਾਅਦ ਅਡਾਨੀਆਂ ਅਬਾਨੀਆਂ ਦੇ ਜਿੰਨੇ ਕਾਰੋਬਾਰ ਨੇ ਪੰਜਾਬ ਵਿੱਚੋਂ ਵੀ ਬੰਦ ਕਰਾਂਗੇ ਇਹ ਸਾਡੀ ਗੱਲ ਨਹੀਂ ਸੁਣਦੇ ਪੰਜਾਬ ਦੀ ਛਾਤੀ ਪਾੜ ਕੇ ਇਹ ਅਡਾਨੀਆਂ ਦੇ ਕਾਰੋਬਾਰ ਚਲਾਉਣ ਲਈ ਜਿਹੜੀ 400 ਕਿਲੋਮੀਟਰ ਦੀ ਸੜਕ ਬਣਾ ਰਹੇ ਆ ਅਸੀਂ ਉਹ ਵਾਹਾਂਗੇ ਉਹ ਜ਼ਮੀਨ ਨੂੰ ਉਪਜਾਊ ਬਣਾਵਾਂਗੇ ਅਸੀਂ ਚਾਰ ਦੀ ਚਾਟੀ ਰੱਖ ਲਵਾਂਗੇ ਭੜੋਲਾ ਕਣਕ ਦਾ ਭਰ ਲਵਾਂਗੇ ਇੱਕ ਮੱਝ ਰੱਖ ਲਵਾਂਗੇ ਸਾਨੂੰ ਕੋਈ ਪੈਸੇ ਦੀ ਲੋੜ ਨਹੀਂ ਅਸੀਂ ਛਾਲ 6 ਮਹੀਨੇ ਭਾਵੇਂ ਹੋਰ ਸਾਲ ਸਾਨੂੰ ਫਾਕੇ ਕੱਟਣੇ ਪੈਣ ਪੰਜਾਬ ਵਾਲੇ ਕੱਟ ਲੈ ਜਿੰਨੇ ਦਿੱਲੀ ਨੂੰ ਰਾਹ ਜਾਂਦੇ ਨੇ ਬੰਦ ਕਰ ਦਿਓ ਜੇ ਪੰਜਾਬ ਦਿੱਲੀ ਨਹੀਂ ਜਾ ਸਕਦਾ ਤੇ ਦਿੱਲੀ ਵਾਲੇ ਪੰਜਾਬ ਨੂੰ ਹਿੱਸਾ ਹੀ ਨਹੀਂ ਮੰਨ ਰਹੇ ਤੇ ਫਿਰ ਦਿੱਲੀ ਨੂੰ ਵੀ ਪੰਜਾਬ ਆਉਣ ਦਾ ਹੱਕ ਹਕੂਕ ਕਾਦਾ ਰਹਿ ਗਿਆ ਇਹ ਹੁਣ ਪੰਜਾਬ ਸਰਕਾਰ ਵੀ ਸੋਚੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਸੀ ਪੀ ਖੱਟਰ ਪੰਜਾਬ ਦੇ ਖੇਤੇ ਚ ਆ ਕੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਗਿਆ ਕਿਸਾਨ ਫਟੜ ਕਰ ਗਿਆ ਤੇ ਉਹਨਾਂ ਤੇ ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ ਹੁਣ ਇੱਥੇ ਜੇ ਪੰਜਾਬ ਸਰਕਾਰ ਕਾਰਵਾਈ ਕਰੇ ਤਾਵੀ ਹਤਵਾਦੀ ਜੇ ਨਹੀਂ ਕਰਦੀ ਤੇ ਸਰਕਾਰ ਉਹ ਦੂਜੇ ਬੰਨੇ ਚਲੀ ਗਈ ਫਿਰ ਇੱਥੇ ਗਵਰਨਰਰੀ ਰਾਜ ਦੀਆਂ ਗੱਲਾਂ ਵੀ ਹੋਣਗੀਆਂ ਇਸ ਲਈ ਪੰਜਾਬ ਸਰਕਾਰ ਨੂੰ ਵੀ ਸੁਹਿਰਦਤਾ ਦੇ ਨਾਲ ਪੰਜਾਬ ਦੀ ਗੱਲ ਸੁਣਨ ਦੀ ਜ਼ਰੂਰਤ ਹੈ ਪੰਜਾਬ ਵਾਸੀਆਂ ਨੂੰ ਕਿਸਾਨਾਂ ਨੂੰ ਆਗੂਆਂ ਨੂੰ ਬੇਨਤੀ ਕਰਾਂਗਾ ਸਾਨੂੰ ਬੜੀ ਸੰਜੀਦਗੀ ਦੇ ਨਾਲ ਇਹ ਕੰਮ ਕਰਨੇ ਹੋਣਗੇ ਅਸੀਂ ਸੰਘਰਸ਼ ਛੱਡ ਨਹੀਂ ਸਕਦੇ ਲੜਨਾ ਵੀ ਹੈ ਪਰ ਨਜਾਇਜ਼ ਮਰਨੇ ਮਰਾਉਣੇ ਵੀ ਨਹੀਂ ਉਧਰਲੇ ਬੰਨੇ ਜਿਹੜਾ ਪੁਲਿਸ ਪ੍ਰਸ਼ਾਸਨ ਜਾਂ ਅਫਸਰ ਲੱਗੇ ਹੋਏ ਨੇ ਉਹਨਾਂ ਵਿੱਚ ਵੀ ਕਿਸਾਨਾਂ ਦੇ ਬੱਚੇ ਇੱਧਰ ਵੀ ਕਿਸਾਨਾਂ ਦੇ ਬੱਚੇ ਮਰਨੇ ਕਿਸਾਨ ਨੇ ਨਾ ਸਰਕਾਰ ਦਾ ਕੱਖ ਜਾਣਾ ਹੈ ਤੇ ਨਾ ਕਿਸੇ ਆਗੂ ਦਾ ਕੁਝ ਜਾਣਾ ਹੈ ਜਿਹੜੇ ਬਿਆਨ ਦੇ ਕੇ ਘਰਾਂ 'ਚ ਜਾ ਕੇ ਸੌ ਜਾਂਦੇ ਆ ਜਾਂ ਘਰਾਂ ਚੋਂ ਨਿਕਲ ਕੇ ਕੁਰਸੀਆਂ ਤੇ ਬਹਿ ਜਾਂਦੇ ਨੇ ਇਹ ਤੁਹਾਨੂੰ ਬਹੁਤ ਸੋਚਣ ਦੀ ਜ਼ਰੂਰਤ ਹੈ ਅੱਜ 21 ਫਰਵਰੀ ਚੇਤੇ ਰੱਖਿਓ ਇਹ ਸਾਡੇ ਲਈ ਅੱਗੇ ਹੀ ਬਹੁਤ ਭਾਰੂ ਹੈ ਰੱਬ ਕਰੇ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ ਸਾਡੇ ਨੌਜਵਾਨਾਂ ਦੀ ਬਲੀ ਲਈ ਜਾਏ ਜਾਂ ਉਹਨਾਂ ਨੂੰ 扑ੜਕਾ ਕੇ ਜਾਂ ਉਹਨਾਂ ਨੂੰ ਗਾਂਦੀਵਾਦੀ ਕਹਿ ਕੇ ਬੜੇ ਧਿਆਨ ਨਾਲ ਅਸੀਂ ਲੜਾਈ ਵੀ ਲੜਨੀ ਹੈ ਅਸੀਂ ਜੋਸ਼ ਰ ਵੀ ਰੱਖਣਾ ਹੈ ਅਸੀਂ ਹੋਛ ਤੋਂ ਵੀ ਕੰਮ ਲੈਣਾ ਹੈ ਅਸੀਂ ਮਾਰਨੇ ਵੀ ਨਹੀਂ ਅਸੀਂ ਮਰਵਾਉਣੇ ਵੀ ਨਹੀਂ ਅਸੀਂ ਹੱਕਾਂ ਦੀ ਖਾਤਰ ਖੜੇ ਆ ਉਹ ਲੈਣੇ ਨੇ ਉਹਦੇ ਲਈ ਹੋਰ ਢੰਗ ਤਰੀਕੇ ਬਹੁਤ ਨੇ ਇਸ ਲਈ ਜਿੰਨੇ ਪੰਜਾਬ ਵਿੱਚ ਦਿੱਲੀ ਦੇ ਰਾਹ ਨੇ ਉਹ ਬੰਦ ਕੀਤੇ ਜਾ ਸਕਦੇ ਆ ਹੋਰ ਬਹੁਤ ਕੁਝ ਕੀਤਾ ਜਾ ਸਕਦਾ ਆ ਸ਼ਾਂਤਮਈ ਰਹਿ ਕੇ ਕੀਤਾ ਜਾ ਸਕਦਾ ਹੈ ਕਿੰਨਾ ਚਿਰ ਜਿੰਨਾ ਚਿਰ ਸਰਕਾਰ ਗੱਲ ਨਹੀਂ ਸੁਣਦੀ ਨਹੀਂ ਸੁਣਦੀ ਤੇ ਫਿਰ ਜਵੀ ਤੁਹਾਡੇ ਸਾਹਮਣੇ ਆ ਫੈਸਲਾ ਫਿਰ ਹੱਦਾਂ ਤੇ ਨਹੀਂ ਲੋਕ ਸਭਾ ਦੀਆਂ ਚੋਣਾਂ ਵਿੱਚ ਫਤਵਾ ਦਿਓ ਤਾਂ ਕਿ ਸਰਕਾਰ ਦਾ ਲੱਕ ਤੋੜਿਆ ਜਾ ਸਕੇ ਉਹਦਾ ਲੱਕ ਉੱਥੇ ਟੁੱਟਣਾ ਹੈ ਲੋਕ ਸਭਾ ਚ ਜਾ ਕੇ ਧਰਨਿਆਂ ਚ ਤੇ ਸਾਡਾ ਕੇਵਲ ਆਵਾਜ਼ ਅਸੀਂ بلند ਕਰ ਸਕਦੇ ਹਾਂ ਗੁਰੂ ਕਿਰਪਾ ਕਰਿ ਆਓ ਸਾਰੇ ਗੁਰੂ ਅੱਗੇ ਵੀ ਅਰਦਾਸ ਕਰਦੇ ਮਹਾਰਾਜ ਇਹ ਦਿਨ ਸੁਖ ਸ਼ਾਂਤੀ ਨਾਲ ਸਾਡੇ ਬੀਤਣ ਨੌਜਵਾਨਾਂ ਨੂੰ ਤੱਤੀ ਬਾ ਨਾ ਲੱਗੇ ਇੱਕ ਇੱਕ ਨਿਆਣਾ ਰਹਿ ਗਿਆ ਅੱਗੇ ਚਾਰ-ਚਾਰ ਘਰ ਚ ਭਰਾ ਸੀ ਪਰਵਾਹ ਨਹੀਂ ਸੀ ਮੰਦੇ ਹੁਣ ਇੱਕ-ਇੱਕ ਰਹਿ ਗਿਆ ਹੈ ਦੁਸ਼ਮਣ ਚਾਹੁੰਦਾ ਹੈ ਉਹਦੀ ਵੀ ਬਲੀ ਲਈ ਜਾਏ ਤੇ ਜਿਹੜਾ ਸੰਘਰਸ਼ ਪਹਿਲਾਂ ਚੱਲਿਆ ਸੀ ਉਹ ਅੱਜ ਨਹੀਂ ਰਹਿ ਜਾਣਾ ਤੇ ਜਿਹੜਾ ਪੰਜਾਂ ਸਾਲਾਂ ਨੂੰ ਚੱਲਣਾ ਹੈ ਉਹ ਅੱਜ ਵਰਗਾ ਨਹੀਂ ਹੋਣਾ ਦਿਨ-ਬਦਨ ਉਹਨੂੰ ਕਮਜ਼ੋਰ ਕਰਦੇ ਨਜ਼ਰ ਆਉਂਦੇ ਨੇ ਕਿਰਪਾ ਕਰਕੇ ਬੇਨਤੀਆਂ ਨੇ ਪ੍ਰਵਾਨ ਕਰਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ